ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਅੱਜ ਜਿਹੜੀ ਸਕੀਮ ਲੈ ਕੇ ਆਏ ਆ, ਇਸ ਦੇ ਵਿੱਚ ਦੋਸਤੋ ਕਿਹੜੀ ਸਕੀਮ ਹੈ? ਔਰਤਾਂ ਨੂੰ ਮੁਫਤ solor stove scheme ਹੈ। solor stove ਕੀ ਹੁੰਦਾ, ਤੁਹਾਨੂੰ ਸਭ ਕੁਝ ਦੱਸਾਂਗੇ। ਤੇ ਜਿਹੜੀ ਇਹ ਸਕੀਮ ਹੈ ਸਿਰਫ BPL ਔਰਤਾਂ ਦੇ ਲਈ ਹੈ, ਜਿਵੇਂ ਕਿ ਜਿਨ੍ਹਾਂ ਦਾ ਰਾਸ਼ਨ ਕਾਰਡ BPL ਹੈ ਤੇ ਗਰੀਬੀ ਰੇਖਾ ਤੋਂ ਹੇਠ ਉਹਨਾਂ ਦਾ ਪਰਿਵਾਰ ਆਉਂਦਾ ਹੈ। ਤਾਂ ਤੁਸੀਂ ਹੁਣੇ ਅਪਲਾਈ ਕਰ ਸਕਦੇ ਹੋ, ਜਲਦੀ ਅਪਲਾਈ ਕਰ ਸਕਦੇ ਹੋ, ਕਿਉਂਕਿ ਫਾਰਮ ਭਰਨੇ ਵੀ ਸ਼ੁਰੂ ਹੋ ਚੁੱਕੇ ਨੇ। ਤਾਂ ਦੋਸਤੋ, ਤੁਹਾਨੂੰ ਇਹ ਵੀ ਦੱਸਾਂਗੇ ਕਿ ਸਰਕਾਰ ਨੇ ਇਹ ਸਕੀਮ ਸ਼ੁਰੂ ਕਿਉਂ ਕੀਤੀ ਹੈ ਤੇ ਇਸ ਸਕੀਮ ਦੇ ਤਹਿਤ ਤੁਹਾਨੂੰ ਜਿਹੜੇ ਲਾਭ ਹੈ ਕੀ ਕੀ ਮਿਲਣ ਵਾਲਾ ਹੈ ਤੇ ਕਿਹੜੇ ਕਿਹੜੇ ਤੁਹਾਡੇ ਕੋਲ ਜਿਹੜੇ ਉਹ ਡਾਕੂਮੈਂਟ ਹੋਣੇ ਚਾਹੀਦੇ ਨੇ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਾਨਣ ਪਾਵਾਂਗੇ। ਤੁਹਾਡਾ ਕੋਈ ਵੀ ਸਵਾਲ ਹੈ ਇਸ ਵੀਡੀਓ ਰਾਹੀਂ ਪੂਰਾ ਹੋਣ ਵਾਲਾ ਹੈ, ਤੁਹਾਨੂੰ ਉਹਨਾਂ ਦੇ ਉੱਤਰ ਮਿਲਣ ਵਾਲੇ ਨੇ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ BPL ਜਿਹੜਾ ਔਰਤਾਂ ਨੂੰ ਮੁਫਤ solor stove ਮਿਲੇਗਾ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਸਟੋਵ ਹੈ ਇਸ ਤਰ੍ਹਾਂ ਦਾ ਦਿਖੇਗਾ। ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ ਕਿ ਜਿਹੜਾ ਸਟੋਵ ਕਿਹੋ ਜਿਹਾ ਹੋਏਗਾ। ਤੁਸੀਂ ਦੇਖ ਸਕਦੇ ਹੋ ਇਹ ਇੱਕ ਸੋਲਰ ਹੋਏਗਾ ਜਿਹੜਾ ਕਿ ਆਪਾਂ ਧੁੱਪ 'ਚ ਰੱਖਣਾ ਹੈ ਤੇ ਧੁੱਪ ਤੋਂ ਬਾਅਦ ਜਦੋਂ ਇਹ ਤਾਰ ਜਿਹੜੀ ਤੁਸੀਂ ਦੇਖ ਸਕਦੇ ਹੋ, ਇਸ ਤੇ ਤਾਰ ਦੇ ਨਾਲ ਇਸ ਜਿਹੜਾ ਸਟੋਵ ਹੈ ਸੂਰਿਆ ਨੂਤਨ ਦੇ ਨਾਂ 'ਤੇ ਮਿਲਦਾ ਹੈ, ਠੀਕ ਹੈ। ਤੇ ਇਸ ਸਟੋਵ ਦੇ ਵਿੱਚ ਤੁਸੀਂ ਇਸ ਨੂੰ ਕੋਈ ਵੀ ਭਾਂਡਾ ਰੱਖ ਕੇ ਉਰੇ ਆਪਣੀ ਅੱਗ ਲਾ ਕੇ, ਠੀਕ ਹੈ, ਆਪਣਾ ਕੋਈ ਵੀ ਖਾਣਾ ਪਕਾ ਸਕਦੇ ਹੋ, ਕੋਈ ਵੀ ਪਾਣੀ ਗਰਮ ਕਰਨਾ ਹੋਵੇ, ਚਾਹ ਬਣਾਉਣੀ ਹੋਵੇ, ਕੁਛ ਵੀ ਕਰਨਾ ਹੋਵੇ ਤੁਸੀਂ ਕਰ ਸਕਦੇ ਹੋ। ਤਾਂ ਦੋਸਤੋ, ਇਹ ਜਿਹੜਾ solor stove ਹੈ ਤੁਹਾਨੂੰ ਫ੍ਰੀ ਮਿਲਣ ਵਾਲਾ ਹੈ, ਸਰਕਾਰ ਨੇ ਸਕੀਮ ਚਲਾ ਦਿੱਤੀ ਹੈ। ਤੇ ਤੁਸੀਂ ਕੀ ਕਰਨਾ ਹੈ, ਸਿਰਫ ਤੁਸੀਂ ਫਾਰਮ ਭਰਨਾ ਹੈ ਤੇ ਫਾਰਮ ਭਰ ਕੇ ਤੁਸੀਂ ਔਨਲਾਈਨ ਫਾਰਮ ਭਰਨਾ ਹੈ, ਕਿਵੇਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤਾਂ ਦੋਸਤੋ, ਨਿੱਕੀ ਜਿਹੀ ਬੇਨਤੀ ਹੈ, ਜਿਵੇਂ ਕਿ ਹਰ ਵਾਰ ਕਰਦੇ ਹਾਂ, ਕਿ ਜਲਦੀ ਤੋਂ ਜਲਦੀ ਸਬਸਕ੍ਰਾਈਬ ਤੁਸੀਂ ਜ਼ਰੂਰ ਕਰੋ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜੀ ਔਰਤਾਂ ਨੂੰ ਮੁਫਤ solor stove scheme ਹੈ ਕਿਵੇਂ ਮਿਲਣੀ ਹੈ ਤੇ ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਚੱਲਦੇ ਹਾਂ ਦੋਸਤੋ, ਸਿੱਧਾ ਤੁਹਾਨੂੰ ਇਸ ਸਕੀਮ ਦੀ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਇਆ ਇਸ 'ਤੇ ਲੈ ਚੱਲਦੇ ਹਾਂ। ਤਾਂ ਦੋਸਤੋ, ਆਪਾਂ ਆ ਚੁੱਕੇ ਹਾਂ ਨੋਟੀਫਿਕੇਸ਼ਨ ਦੇ ਤੇ ਤੁਸੀਂ ਦੇਖ ਸਕਦੇ ਹੋ ਔਰਤਾਂ ਨੂੰ ਮੁਫਤ ਸੋਲਰ ਕੁਕਿੰਗ ਸਟੋਵ ਦੇਵੇਗੀ। ਮੁਫਤ ਸੋਲਰ ਕੁਕਿੰਗ ਸਿਸਟਮ ਚੁੱਲ੍ਹਾ ਇਹ ਦੇ ਲਈ ਤੁਸੀਂ ਇੰਜ ਅਪਲਾਈ ਕਰ ਸਕਦੇ ਹੋ, ਯਾਨੀ ਕਿ ਇੱਕ ਚੁੱਲ੍ਹਾ ਹੈ ਜਿਹੜਾ ਕਿ ਸੌਰ ਊਰਜਾ, ਜਿਵੇਂ ਕਿ ਆਪਾਂ ਨੂੰ ਲਾਈਟ ਮਿਲਦੀ ਹੈ, ਠੀਕ ਹੈ, ਸੋਲਰ ਲਾ ਕੇ, ਉਵੇਂ ਹੀ ਇਹ ਚੁੱਲ੍ਹਾ ਹੁੰਦਾ ਹੈ ਜਿਹੜਾ ਇਹਨੂੰ ਕੁਕਿੰਗ ਸਟੋਵ ਕਿਹਾ ਜਾਂਦਾ ਹੈ। ਇਸ 'ਤੇ ਤੁਸੀਂ ਆਪਣਾ ਬਰਤਨ ਰੱਖ ਕੇ ਕੰਮਕਾਰ ਕਰ ਸਕਦੇ ਹੋ, ਆਪਣਾ ਕੋਈ ਵੀ ਹੈ ਜਿਹੜਾ ਸਮਾਨ ਪਕਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਮੁਫਤ ਸੋਲਰ ਕੁਕਿੰਗ ਸਿਸਟਮ ਕੀ ਹੈ। ਭਾਰਤ ਸਰਕਾਰ ਵੱਲੋਂ ਸੂਰਜੀ ਊਰਜਾ ਨੂੰ ਉਤਸ਼ਾਹਿਤ ਕਰਨ ਦੇ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਹਾਲ ਹੀ ਦੇ ਵਿੱਚ ਕੇਂਦਰ ਸਰਕਾਰ ਨੇ ਸੋਲਰ ਰੂਫਟੋਪ ਸਕੀਮ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਘਰਾਂ ਦੀਆਂ ਛੱਤਾਂ 'ਤੇ ਰੂਫਟੋਪ ਸੋਲਰ ਪੈਨਲ ਲਗਾ ਕੇ ਘਰੇਲੂ ਵਰਤੋਂ ਦੇ ਲਈ ਬਿਜਲੀ ਪੈਦਾ ਕੀਤੀ ਜਾਂਦੀ ਹੈ। ਤਾਂ ਜਿਹੜੀ ਸੂਰਜੀ ਊਰਜਾ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਸਕੀਮ ਚਲਾਈ ਗਈ ਹੈ।
ਇਸ ਲੜੀ ਦੇ ਵਿੱਚ ਸਰਕਾਰ ਨੇ ਹੁਣ ਔਰਤਾਂ ਨੂੰ ਸੂਰਜੀ ਊਰਜਾ ਦੇ ਅਧੀਨ ਆਕਰਸ਼ਿਤ ਕਰਨ ਦੇ ਲਈ ਮੁਫਤ ਸੋਲਰ ਕੁਕਿੰਗ ਸਿਸਟਮ ਚੁੱਲ੍ਹਾ ਮੁਹੱਈਆ ਕਰਵਾਉਣ ਦੇ ਲਈ ਅਰਜ਼ੀ ਫਾਰਮ ਮੰਗੇ ਹਨ। ਇਸ ਯੋਜਨਾ ਦੇ ਤਹਿਤ ਸਰਕਾਰ ਔਰਤਾਂ ਨੂੰ ਮੁਫਤ ਸੋਲਰ ਕੁਕਿੰਗ ਸਟੋਵ ਮੁਹੱਈਆ ਕਰਵਾਵੇਗੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਸੇ ਲੜੀ ਦੇ ਵਿੱਚ ਕਿਹੜੀ ਲੜੀ ਹੈ ਜੀ, ਕਿ ਜਿਹੜਾ ਸੂਰਜੀ ਊਰਜਾ ਹੈ ਉਸ ਵੱਲ ਉਤਸ਼ਾਹ ਕਰਨ ਵਾਸਤੇ ਪਹਿਲੇ ਇਹਨਾਂ ਨੇ ਸੋਲਰ ਰੂਫਟੋਪ ਦੀ ਸਕੀਮ ਚਲਾਈ ਸੀ, ਜਿਵੇਂ ਕਿ ਸੋਲਰ ਦੇ ਰਹੀ ਸੀ, ਜਿਸ 'ਤੇ ਸਬਸਿਡੀ ਮਿਲ ਰਹੀ ਹੈ ਲੋਕਾਂ ਨੂੰ। ਤਾਂ ਹੁਣ ਔਰਤਾਂ ਨੂੰ ਵੀ ਇਸ ਪਾਸੇ ਖਿੱਚਣ ਦੇ ਲਈ ਸਰਕਾਰ ਨੇ ਕੀ ਕੀਤਾ ਹੈ, ਉਹਨਾਂ ਨੂੰ ਆਕਰਸ਼ਿਤ ਕਰਨ ਦੇ ਲਈ ਜਿਹੜਾ ਮੁਫਤ ਸੋਲਰ ਕੁਕਿੰਗ ਹੈ, ਠੀਕ ਹੈ ਜੀ, ਮੁਫਤ ਸੋਲਰ ਕੁਕਿੰਗ ਹੈ ਜਿਹੜਾ ਮੁਹੱਈਆ ਕਰਵਾਉਣ ਦੇ ਲਈ ਅਰਜ਼ੀ ਫਾਰਮ ਮੰਗ ਲਏ ਨੇ, ਤਾਂ ਜੋ ਉਹ ਵੀ ਇਸ ਯੋਜਨਾ ਦੇ ਤਹਿਤ ਸਰਕਾਰ ਔਰਤਾਂ ਨੂੰ ਜਿਹੜਾ ਮੁਫਤ ਚੁੱਲ੍ਹਾ ਦੇ ਸਕੇ। ਆਓ ਅੱਗੇ ਜਾਣਦੇ ਹਾਂ ਕੀ ਕਹਿ ਰਹੀ ਹੈ ਸਕੀਮ। ਸੋਲਰ ਕੁਕਿੰਗ ਸਟੋਵ ਔਰਤਾਂ ਨੂੰ ਸੂਰਜੀ ਊਰਜਾ ਦੀ ਰੋਸ਼ਨੀ ਦੀ ਵਰਤੋਂ ਕਰਕੇ ਖਾਣਾ ਬਣਾਉਣ ਦੇ ਵਿੱਚ ਮਦਦ ਕਰੇਗਾ। ਹੁਣ ਤੁਸੀਂ ਸੂਰਜੀ ਊਰਜਾ ਰਸੋਈ ਸਟੋਵ ਰਾਹੀਂ ਸੂਰਜ ਦੀ ਰੋਸ਼ਨੀ ਦੀ ਵਰਤੋਂ ਕਰਕੇ ਖਾਣਾ ਬਣਾ ਸਕਦੇ ਹੋ। ਹੁਣ ਤੁਹਾਨੂੰ ਬਿਜਲੀ ਜਾਂ ਗੈਸ ਦੀ ਜ਼ਰੂਰਤ ਨਹੀਂ ਹੋਵੇਗੀ। ਤੁਸੀਂ ਸੌਰ ਕੁਕਿੰਗ ਸਟੋਵ ਦੀ ਮਦਦ ਦੇ ਨਾਲ ਬਿਨਾਂ ਬਿਜਲੀ ਜਾਂ ਫਿਰ ਗੈਸ ਬਣਾ ਸਕੋਗੇ। ਤਾਂ ਜਿਹੜਾ ਖਾਣਾ ਹੈ ਤੁਸੀਂ ਬਿਨਾਂ ਗੈਸ, ਠੀਕ ਹੈ, ਅਤੇ ਤੁਸੀਂ ਬਿਜਲੀ ਦੇ ਹੁਣ ਬਣਾ ਸਕੋਗੇ। ਦਰਅਸਲ ਸੋਲਰ ਕੁਕਿੰਗ ਸਟੋਵ ਦੇ ਵਿੱਚ ਤੁਹਾਨੂੰ ਸੋਲਰ ਪੈਨਲ ਦਿੱਤੇ ਜਾਂਦੇ ਹਨ, ਜਿਸ ਦੇ ਵਿੱਚ ਤੁਸੀਂ ਇਸ ਨੂੰ ਦਿਨ ਵੇਲੇ ਸੂਰਜ ਦੀ ਰੋਸ਼ਨੀ ਦੇ ਨਾਲ ਚਾਰਜ ਕਰ ਸਕਦੇ ਹੋ ਅਤੇ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਖਾਣਾ ਪਕਾਉਣ ਦੇ ਵਕਤ ਹੋਰ ਕੰਮਾਂ ਦੇ ਲਈ ਵੀ ਤੁਸੀਂ ਇਸ ਨੂੰ ਯੂਜ ਕਰ ਸਕਦੇ ਹੋ। ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁਫਤ ਸੋਲਰ ਕੁਕਿੰਗ ਚੁੱਲ੍ਹਾ ਸਕੀਮ ਦਾ ਲਾਭ ਦੇਸ਼ ਦੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਪਰਿਵਾਰਾਂ ਨੂੰ ਦਿੱਤਾ ਜਾਵੇਗਾ, ਯਾਨੀ ਕਿ ਜਿਹੜੇ BPL ਹੈ, ਬਿਲੋ ਪੋਵਰਟੀ ਲਾਈਨ, ਇਹਨਾਂ ਨੂੰ ਦਿੱਤਾ ਜਾਵੇਗਾ। ਇਸ ਸਕੀਮ ਦੇ ਤਹਿਤ ਲਾਭ ਪਾਤਰੀ ਪਰਿਵਾਰਾਂ ਨੂੰ ਹੁਣ ਗੈਸ ਜਾਂ ਬਿਜਲੀ ਦੀਆਂ ਵਧਦੀਆਂ ਕੀਮਤਾਂ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਇਹ ਪਰਿਵਾਰ ਸੋਲਰ ਕੁਕਿੰਗ ਸਟੋਵ ਰਾਹੀਂ ਘਰ ਦੇ ਵਿੱਚ ਖਾਣਾ ਬਣਾ ਸਕਦੇ ਹਨ। ਤਾਂ ਹੁਣ ਤੁਹਾਨੂੰ ਗੈਸ ਅਤੇ ਬਿਜਲੀ ਦੇ ਖਰਚੇ ਦੀ ਡਰ ਨਹੀਂ ਹੈ। ਇਹ ਚੁੱਲ੍ਹਾ ਲਗਭਗ 10 ਸਾਲਾਂ ਤੱਕ ਲਗਾਤਾਰ ਕੰਮ ਕਰਦਾ ਰਹੇਗਾ। ਇਸ ਤੋਂ ਬਾਅਦ ਤੁਸੀਂ ਇਸ ਨੂੰ ਸਰਵਿਸ ਕਰਵਾ ਸਕਦੇ ਹੋ ਅਤੇ ਇਸ ਨੂੰ ਦੁਬਾਰਾ ਵਰਤੋਂ ਕਰ ਸਕਦੇ ਹੋ। ਇਸ ਲੇਖ ਦੇ ਵਿੱਚ ਅਸੀਂ ਤੁਹਾਨੂੰ ਇਸ ਸਕੀਮ ਦੇ ਤਹਿਤ ਅਰਜ਼ੀ ਫਾਰਮ ਜਮ੍ਹਾਂ ਕਰਨ ਦੀ ਪ੍ਰਕਿਰਿਆ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਦੋਸਤੋ, ਹੁਣ ਤੁਸੀਂ ਜਾਣਕਾਰੀ ਧਿਆਨ ਨਾਲ ਸੁਣਨੀ ਹੈ ਕਿਵੇਂ ਤੁਸੀਂ ਅਰਜ਼ੀ ਦੇ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਜਿਹੜੀ ਇਹ ਸਕੀਮ ਹੈ, ਇਸ ਦੇ ਲਈ ਯੋਗਤਾ ਕੀ ਹੋਣੀ ਚਾਹੀਦੀ ਹੈ, ਉਸ ਦੀ ਗੱਲ ਕਰੀਏ ਤਾਂ ਇਸ ਯੋਜਨਾ ਦੇ ਤਹਿਤ ਭਾਰਤ ਸਰਕਾਰ ਦੁਆਰਾ ਕੁਝ ਮਹੱਤਵਪੂਰਨ ਯੋਗਤਾ ਮਾਪਦੰਡ ਨਿਰਧਾਰਤ ਕੀਤੇ ਗਏ ਹਨ। ਸਰਕਾਰ ਰਾਜ ਦੀਆਂ ਅਜਿਹੀਆਂ ਔਰਤਾਂ ਨੂੰ ਮੁਫਤ ਸੋਲਰ ਕੁਕਿੰਗ ਚੁੱਲ੍ਹਾ ਸਕੀਮ ਦਾ ਲਾਭ ਦੇ ਰਹੀ ਹੈ, ਜੋ ਇਸ ਸਕੀਮ ਦੇ ਲਈ ਸਰਕਾਰ ਦੁਆਰਾ ਨਿਰਧਾਰਤ ਯੋਗਤਾ ਮਾਪਦੰਡਾਂ ਦੀ ਪਾਲਣਾ ਕਰਦੀਆਂ ਹਨ। ਤਾਂ ਕਿਹੜੀਆਂ-ਕਿਹੜੀਆਂ ਔਰਤਾਂ ਹਨ ਜਿਨ੍ਹਾਂ ਨੂੰ ਇਹ ਚੁੱਲ੍ਹਾ ਮਿਲੇਗਾ, ਸੂਰਜੀ ਚੁੱਲ੍ਹਾ?
ਭਾਰਤ ਦੀਆਂ ਮੂਲ ਔਰਤਾਂ ਇਸ ਸਕੀਮ ਦੇ ਤਹਿਤ ਲਾਭ ਲੈ ਸਕਦੀਆਂ ਹਨ। ਇਸ ਸਕੀਮ ਦੇ ਤਹਿਤ ਗਰੀਬੀ ਰੇਖਾ ਤੋਂ ਹੇਠ ਰਹਿ ਰਹੀਆਂ ਔਰਤਾਂ, ਯਾਨੀ ਕਿ BPL ਪਰਿਵਾਰ ਦੀਆਂ ਔਰਤਾਂ ਵੀ ਇਸ ਦਾ ਲਾਭ ਲੈ ਸਕਦੀਆਂ ਹਨ। ਅਰਜ਼ੀ ਫਾਰਮ ਜਮ੍ਹਾਂ ਕਰਵਾਉਣ ਵਾਲੀ ਔਰਤ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਆਮਦਨ ਕਰਦਾਤਾ ਯਾਨੀ ਇਨਕਮ ਟੈਕਸ ਨਾ ਭਰਦਾ ਹੋਵੇ। ਬਿਨੈ ਪੱਤਰ ਦੇਣ ਵਾਲੀ ਔਰਤ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਸਰਕਾਰੀ ਨੌਕਰੀ 'ਤੇ ਨਾ ਹੋਵੇ। ਔਰਤ ਕੋਲ ਸਕੀਮ ਨਾਲ ਸੰਬੰਧਿਤ ਜ਼ਰੂਰੀ ਦਸਤਾਵੇਜ਼ ਹੋਣੇ ਚਾਹੀਦੇ ਹਨ। ਹੁਣ ਜਿਹੜੇ ਦਸਤਾਵੇਜ਼ ਨੇ ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਹੜੇ ਕਿਹੜੇ ਦਸਤਾਵੇਜ਼ ਹੋਣੇ ਚਾਹੀਦੇ ਤਾਂ ਜੋ ਤੁਸੀਂ ਵੀ ਫਾਰਮ ਭਰ ਕੇ ਇਹ ਸੂਰਜੀ ਚੁੱਲ੍ਹਾ ਲੈ ਸਕਦੇ ਹੋ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹ ਅਰਜ਼ੀ ਦਿੰਦੇ ਸਮੇਂ ਹੇਠਾਂ ਕਿਹੜੇ ਕਿਹੜੇ ਦਸਤਾਵੇਜ਼ਾਂ ਦੀ ਲੋੜ ਹੋਵੇਗੀ, ਤੁਹਾਨੂੰ ਦੱਸ ਦਈਏ। ਸਭ ਤੋਂ ਪਹਿਲਾਂ ਆਧਾਰ ਕਾਰਡ ਹੈ ਜਿਹੜਾ ਨੰਬਰ 1 'ਤੇ ਅੱਜ ਕੱਲ੍ਹ ਚੱਲ ਰਿਹਾ ਹੈ। ਫਿਰ ਦੂਸਰਾ ਵੋਟਰ ਕਾਰਡ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਅਤੇ ਮੂਲ ਪਤੇ ਦਾ ਸਬੂਤ, ਤੁਸੀਂ ਕਿੱਥੇ ਰਹਿ ਰਹੇ ਹੋ ਇਹਨਾਂ 'ਚ ਹੀ ਕਵਰ ਹੋ ਜਾਏਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਏਗੀ, ਠੀਕ ਹੈ। ਅਤੇ ਉਹ ਰਾਸ਼ਨ ਕਾਰਡ ਵੀ ਉਸੇ ਦੇ ਵਿੱਚ ਹੀ ਆਉਂਦਾ ਹੈ, ਠੀਕ ਹੈ, ਜਾਂ ਫਿਰ ਤੁਸੀਂ ਪੰਜਾਬ ਰੈਜੀਡੈਂਟ ਵੀ ਬਣਵਾ ਸਕਦੇ ਹੋ। ਤਾਂ ਇੱਕ ਹੋਰ ਹੈ ਜੀ, ਬੈਂਕ ਪਾਸਬੁੱਕ ਵੀ ਤੁਹਾਨੂੰ ਚਾਹੀਦੀ ਹੋਏਗੀ ਅਤੇ ਮੋਬਾਇਲ ਨੰਬਰ ਜਿਹੜਾ ਕਿ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ, ਇਹ ਮੋਬਾਇਲ ਨੰਬਰ ਵੀ ਤੁਹਾਨੂੰ ਚਾਹੀਦਾ ਹੈ। ਤਾਂ ਅਰਜ਼ੀ ਦੀ ਪ੍ਰਕਿਰਿਆ ਕੀ ਹੈ, ਤੁਹਾਨੂੰ ਦੱਸ ਦਈਏ। ਅਰਜ਼ੀ ਦੀ ਪ੍ਰਕਿਰਿਆ ਕਿਸ ਤਰੀਕੇ ਦੇ ਨਾਲ ਹੋਵੇਗੀ, ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਇੰਡੀਅਨ ਆਇਲ ਕਾਰਪੋਰੇਸ਼ਨ ਦੀ ਅਧਿਕਾਰਿਕ ਵੈਬਸਾਈਟ 'ਤੇ ਜਾਣਾ ਹੈ, ਇੰਡੀਅਨ ਆਇਲ ਦੀ 'ਤੇ, ਠੀਕ ਹੈ। ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਪੂਰਾ ਤੁਸੀਂ ਕਰਨਾ ਹੈ ਅਤੇ ਸੋਲਰ ਕੁਕਿੰਗ ਚੁੱਲ੍ਹਾ ਅਰਜ਼ੀ ਫਾਰਮ ਭਰਨਾ ਹੈ, ਤੁਹਾਨੂੰ ਉੱਥੇ ਮਿਲ ਜਾਏਗਾ ਅਤੇ ਸਾਰੇ ਜਿਹੜੇ ਲੋੜੀਂਦੇ ਦਸਤਾਵੇਜ਼ ਨੇ ਉੱਥੇ ਤੁਸੀਂ ਉਹਨਾਂ ਨੂੰ ਅਪਲੋਡ ਕਰ ਦੇਣਾ ਹੈ ਅਤੇ ਫਾਰਮ ਤੁਸੀਂ ਜਮ੍ਹਾਂ ਕਰ ਦੇਣਾ ਹੈ। ਹੁਣ ਯੋਜਨਾਬੰਦੀ ਦੀ ਮਹੱਤਤਾ, ਜਿਹੜੀ ਯੋਜਨਾ ਇਹਦੀ ਮਹੱਤਤਾ ਕੀ ਹੈ? ਇਸ ਸਕੀਮ ਦੇ ਤਰੀਕਿਆਂ ਦੇ ਨਾਲ ਕਈ ਤਰੀਕਿਆਂ ਦੇ ਨਾਲ ਮਹੱਤਵਪੂਰਨ ਹੈ। ਇਸ ਦੇ ਨਾਲ ਨਾ ਸਿਰਫ ਸਵੱਛ ਊਰਜਾ ਦੀ ਉਤਸ਼ਾਹਿਤ ਕੀਤਾ ਜਾਵੇਗਾ, ਸਗੋਂ ਔਰਤਾਂ ਦੀ ਜ਼ਿੰਦਗੀ ਆਸਾਨ ਹੋਵੇਗੀ। ਗਰੀਬ ਔਰਤਾਂ ਨੂੰ ਬਿਜਲੀ ਅਤੇ ਗੈਸ ਦੀਆਂ ਵੱਧਦੀਆਂ ਕੀਮਤਾਂ ਤੋਂ ਰਾਹਤ ਮਿਲੇਗੀ। ਇਸ ਤੋਂ ਇਲਾਵਾ ਇਹ ਵਾਤਾਵਰਨ ਦੀ ਸੁਰੱਖਿਆ ਆਦਿ ਵਿੱਚ ਵੀ ਮਦਦ ਕਰਦਾ ਹੈ। ਤਾਂ ਅੱਗੇ ਹੈ ਜੀ, ਮੁਫਤ ਸੋਲਰ ਕੁਕਿੰਗ ਚੁੱਲ੍ਹਾ ਸਕੀਮ ਭਾਰਤ ਸਰਕਾਰ ਦੀ ਸ਼ਲਾਘਾਯੋਗ ਪਹਿਲ ਹੈ। ਇਸ ਯੋਜਨਾ ਗਰੀਬ ਪਰਿਵਾਰਾਂ, ਖਾਸ ਕਰਕੇ ਔਰਤਾਂ ਨੂੰ ਆਰਥਿਕ ਤੌਰ 'ਤੇ ਸਸ਼ਕਤ ਕਰਨ ਦੇ ਲਈ ਮਦਦ ਕਰੇਗੀ। ਨਾਲ ਹੀ ਇਹ ਦੇਸ਼ ਦੇ ਵਿੱਚ ਸੂਰਜੀ ਊਰਜਾ ਦੀ ਵਰਤੋਂ ਨੂੰ ਉਤਸ਼ਾਹਿਤ ਕਰੇਗਾ। ਇਹ ਇੱਕ ਅਜਿਹਾ ਪਹਿਲ ਹੈ, ਕਦਮ ਹੈ ਜੋ ਆਰਥਿਕ ਵਿਕਾਸ ਅਤੇ ਵਾਤਾਵਰਨ ਸੁਰੱਖਿਆ ਦੋਵਾਂ ਨੂੰ ਨਾਲ ਲੈ ਕੇ ਚੱਲਦਾ ਹੈ। ਉਮੀਦ ਹੈ ਕਿ ਇਸ ਯੋਜਨਾ ਦੇ ਨਾਲ ਲੱਖਾਂ ਪਰਿਵਾਰਾਂ ਨੂੰ ਲਾਭ ਹੋਵੇਗਾ ਅਤੇ ਭਾਰਤ ਆਪਣੇ ਸੌਰ ਊਰਜਾ ਟੀਚਿਆਂ ਵੱਲ ਤੇਜ਼ੀ ਦੇ ਨਾਲ ਵਧੇਗਾ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਜਿਹੜਾ ਇਹ ਤੁਸੀਂ ਅਰਜ਼ੀ ਫਾਰਮ ਦੇਣਾ ਹੈ, ਇਹ ਬਹੁਤ ਹੀ ਸੌਖੇ ਤਰੀਕੇ ਨਾਲ ਦੇ ਸਕਦੇ ਹੋ। ਤੁਸੀਂ ਇੰਡੀਅਨ ਆਇਲ ਦੀ ਵੈਬਸਾਈਟ 'ਤੇ ਜਾਣਾ ਹੈ ਅਤੇ ਉੱਥੇ ਡਾਕੂਮੈਂਟ ਕਿਹੜੇ ਕਿਹੜੇ ਲੱਗਣੇ ਨੇ, ਤੁਸੀਂ ਇੱਕ ਵਾਰੀ ਫੇਰ ਤੁਸੀਂ ਦੇਖ ਸਕਦੇ ਹੋ। ਤੁਹਾਡਾ ਆਧਾਰ ਕਾਰਡ ਲੱਗੇਗਾ, ਵੋਟਰ ਕਾਰਡ ਲੱਗੇਗਾ, ਠੀਕ ਹੈ ਜੀ। ਇਹ ਮੂਲ ਪਤੇ ਦਾ ਜਿਹੜਾ ਸਬੂਤ ਹੈ ਦੋਸਤੋ, ਕਨਫਿਊਜ਼ਨ ਵਾਲੀ ਗੱਲ ਹੈ, ਸੇਮ ਇਹੀ ਚੱਲ ਜਾਂਦੇ, ਤੁਹਾਨੂੰ ਡਰਨ ਵਾਲੀ ਲੋੜ ਨਹੀਂ ਹੈ। ਬੈਂਕ ਦੀ ਪਾਸਬੁੱਕ ਦੀ, ਰਾਸ਼ਨ ਕਾਰਡ ਜਿਹੜਾ ਕਿ ਤੁਹਾਡਾ BPL ਹੋਣਾ ਚਾਹੀਦਾ ਹੈ, ਠੀਕ ਹੈ, ਅਤੇ ਮੋਬਾਇਲ ਨੰਬਰ। ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਜਿਹੜਾ ਇਹ ਫਾਰਮ ਭਰ ਸਕਦੇ ਹੋ। ਇਸ ਫਾਰਮ ਭਰਨ ਦੇ ਨਾਲ ਤੁਹਾਨੂੰ ਜਿਹੜਾ ਇਹ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਚੁੱਲ੍ਹਾ ਮਿਲੇਗਾ ਇੱਕ ਜਿਹੜਾ ਸੋਲਰ ਲੱਗਿਆ ਹੋਏਗਾ ਤੇ ਇਸ ਦੇ ਨਾਲ ਤਾਰ ਹੋਏਗੀ, ਜਿਹੜੀ ਕਿ ਤੁਸੀਂ ਧੁੱਪ 'ਚ ਰੱਖਦੇ ਹੋ, ਧੁੱਪ 'ਚ ਤੇ ਰਸੋਈ ਦੇ ਵਿੱਚ ਇਹ ਤੁਹਾਡਾ ਚੁੱਲ੍ਹਾ ਲੱਗ ਜਾਏਗਾ। ਇਹ ਨਾਲੇ ਚਾਰਜ ਹੁੰਦਾ ਰਹੇਗਾ ਤੇ ਨਾਲੇ ਤੁਸੀਂ ਇਹਦੇ ਨਾਲ ਦਿਨ ਦੇ ਵਿੱਚ ਵੀ ਖਾਣਾ ਬਣਾ ਸਕਦੇ ਹੋ ਤੇ ਰਾਤ ਦੇ ਵਿੱਚ ਵੀ ਖਾਣਾ ਬਣਾ ਸਕਦੇ ਹੋ। ਤਾਂ ਇਹ ਔਰਤਾਂ ਨੂੰ ਮੁਫਤ solor stove ਦੀ ਸਕੀਮ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇ ਤੁਹਾਡੇ ਘਰੇ ਵੀ ਪੈਸੇ ਦੀ ਦਿੱਕਤ ਹੈ, ਤੁਸੀਂ BPL ਪਰਿਵਾਰ ਹੋ, ਤਾਂ ਜਲਦੀ ਤੋਂ ਜਲਦੀ ਇਸ ਸਕੀਮ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਕਿਉਂਕਿ ਦੋਸਤੋ ਇਹ ਬਿਲਕੁਲ ਹੀ ਫ੍ਰੀ ਹੈ। ਜੇ ਤੁਸੀਂ ਗੈਸ ਬਾਲਦੇ ਹੋ ਤਾਂ ਤੁਹਾਡਾ ਉਹ ਖਰਚਾ ਜ਼ਰੂਰ ਬਚੇਗਾ। ਤਾਂ ਦੋਸਤੋ, ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।